ਹੁੰਦਾ ਤੇ ਇੰਨਾ ਕੁ ਚੇਂਜ ਆਉਂਦਾ ਨਾ ਉਹ ਬੰਦੇ ਦੇ ਵਿੱਚ। ਗੁਰੂ ਸਾਹਿਬ ਨੇ ਕਿਰਪਾ ਇੰਨੀ ਕਰ ਦਿੰਦੇ ਨੇ ਕਿ ਮਹਾਰਾਜ ਕਿਰਪਾ ਇੰਨੀ ਕਰ ਦਿੰਦੇ ਨੇ ਕਿ ਉਹ ਅਗਲੇ ਸਾਲ ਜਦੋਂ ਸਾਨੂੰ ਆ ਕੇ ਮਿਲਦਾ ਤਾਂ ਉਹ ਪੱਕੇ ਤੌਰ ਤੇ ਸਾਬਤ ਸੂਰਤ ਹੋਇਆ ਹੁੰਦਾ ਅਤੇ ਦਸਤਾਰਧਾਰੀ ਹੁੰਦਾ। ਈਵਨ ਕਿ ਨੱਬੇ ਪਰਸੈਂਟ ਲੋਕ ਅੰਮ੍ਰਿਤਧਾਰੀ ਹੋਏ ਹੁੰਦੇ। ਹਾਂਜੀ।
ਜੇ ਤੁਹਾਡੇ ਨਾਲ ਕਿਸੇ ਨੇ ਕਨੈਕਟ ਕਰਨਾ ਹੋਵੇ, ਗੁਰੂ ਘਰ ਦੇ ਵਿੱਚ ਕਿਸੇ ਨੇ ਪੱਗਾਂ ਦਾ ਲੰਗਰ ਲਗਾਉਣਾ ਹੋਵੇ ਤੇ ਆਪਣਾ ਕਨੈਕਟ ਨੰਬਰ ਦੱਸ ਦਿਓ।
ਦੇਖੋ ਜੀ, ਅ, ਪੂਰੇ ਪੰਜਾਬ ਦੇ ਵਿੱਚ ਦਸਤਾਰ ਸਿਖਲਾਈ ਕੈਂਪ ਲਗਾਏ ਜਾਂਦੇ ਨੇ, ਪਿੰਡਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ। ਤੇ ਇੱਕ ਪਿੰਡਾਂ ਦੇ ਵਿੱਚ ਇੱਕ ਹਫ਼ਤਾਵਾਰੀ ਦਸਤਾਰ ਸਿਖਲਾਈ ਕੈਂਪ ਲਗਾਇਆ ਜਾਂਦਾ, ਜਿਸ ਦੇ ਵਿੱਚ ਜਿਵੇਂ ਪਿੰਡ ਦਾ ਹੀ ਸੌ ਸੌ ਪੰਜਾਹ ਪੰਜਾਹ ਬੱਚੇ ਆਉਂਦੇ ਨੇ ਤੇ ਉਹ ਉੱਥੇ ਇੱਕ ਕੋਚ ਭੇਜੀਦਾ ਤੇ ਉਹ ਆ ਕੇ ਸਿਖਲਾਈ ਪ੍ਰਾਪਤ ਕਰਦੇ ਨੇ। ਤੇ ਲਾਸਟ ਦਿਨ ਬੱਚਿਆਂ ਨੂੰ ਫਿਰ ਅਸੀਂ ਅ, ਮੈਡਲਾਂ, ਸਰਟੀਫਿਕੇਟ, ਦਸਤਾਰਾਂ ਤੇ ਟਰਾਫੀਆਂ ਨਾਲ ਸਨਮਾਨਿਤ ਵੀ ਕਰਦੇ ਹਾਂ। ਤੇ ਜੇਕਰ ਤੁਸੀਂ ਸਾਡੀ ਸੰਸਥਾ ਵਿਰਸਾ ਸੰਭਾਲ ਸਰਦਾਰੀ ਲਹਿਰ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਸਤਾਨਵੇਂ ਅੱਠ ਇੱਕ ਤਿੰਨ ਇੱਕ ਤਿੰਨ ਚਾਰ ਜ਼ੀਰੋ, ਸਤਾਨਵੇਂ ਅੱਠ ਇੱਕ ਤਿੰਨ ਇੱਕ ਤਿੰਨ ਚਾਰ ਜ਼ੀਰੋ ਨੰਬਰ ਤੇ ਸੰਪਰਕ ਕਰ ਸਕਦੇ ਹੋ। ਜੇਕਰ ਤੁਸੀਂ ਇਸ ਅ, ਦਸਤਾਰ ਮੁਕਾਬਲੇ, ਦਸਤਾਰ ਸਿਖਲਾਈ ਕੈਂਪ ਜਾਂ ਲੰਗਰ ਦਸਤਾਰਾਂ ਲਗਾਉਣ ਲਈ ਸੰਪਰਕ ਕਰਨਾ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਬਾਬਾ ਜੀ, ਗਿਆਨ ਦੇ ਪੱਖੋਂ ਤੁਸੀਂ ਸਭ ਤੋਂ ਬਹੁਤ ਅੱਗੇ ਹੋ। ਇੱਕ ਕੁਐਸਚਨ ਇਹ ਸੀ ਕਿ ਬਹੁਤ ਸਾਰੇ ਲੋਕ ਇੱਥੇ ਮੇਲੇ ਦੇ ਰੂਪ ਦੇ ਵਿੱਚ ਆਉਂਦੇ ਨੇ, ਹੱਸਣ ਖੇਡਣ ਆਉਂਦੇ ਨੇ, ਸ਼ਾਪਿੰਗ ਕਰਨ ਆਉਂਦੇ ਨੇ, ਜਾਂ ਫਿਰ ਲੰਗਰ, ਜਿਵੇਂ ਆਪਾਂ ਗੱਲ ਕੀਤੀ ਆ ਦਸਤਾਰ ਦਾ ਲੰਗਰ ਤੋਂ ਇਲਾਵਾ ਕਿ ਲੰਗਰ ਛਕਣ ਵੀ ਆਉਂਦੇ ਨੇ, ਉਹਨਾਂ ਬਾਰੇ ਤੁਸੀਂ ਥੋੜਾ ਜਿਹਾ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਹ, ਇਹ ਮੇਲਾ ਨਹੀਂ, ਇਹ ਜੋੜ ਮੇਲ ਆ। ਜੋੜ ਮੇਲ ਹੈ ਇਨਸਾਨ ਦਾ ਗੁਰੂ ਦੇ ਨਾਲ, ਜੋੜ ਮੇਲ ਹੈ ਸਾਡਾ ਕਲਯੁਗੀ ਜੀਵਿਆਂ ਦਾ ਗੁਰੂ ਸਾਹਿਬ ਦੇ ਨਾਲ। ਇੱਥੇ ਅਸੀਂ ਕੋਈ ਮੇਲਾ ਦੇਖਣ ਜਾਂ ਸ਼ਾਪਿੰਗਾਂ ਕਰਨ ਨਹੀਂ ਆਉਂਦੇ ਜਾਂ ਲੰਗਰ ਛਕਣ ਨਹੀਂ ਆਉਂਦੇ, ਪਰ ਜ਼ਿਆਦਾਤਰ ਸੰਗਤ ਇਦਾਂ ਦੀ ਹੁੰਦੀ ਹੈ ਜਿਹੜੀ ਇੱਥੇ ਹੁੱਲੜਬਾਜ਼ੀ ਕਰਦੀ ਆ ਕੇ,
ਸਹੀ ਗੱਲ ਹੈ।
ਜੋ ਕਿ ਸਾਡੇ ਲਈ ਬਹੁਤ ਹੀ ਸ਼ਰਮਨਾਕ ਗੱਲ ਹੈ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੌਜਵਾਨਾਂ ਨੂੰ ਵੀ ਬੇਨਤੀ ਕਰਨਾ ਚਾਹਾਂਗੇ ਕਿ ਦੇਖੋ, ਤੁਸੀਂ ਹੁੱਲੜਬਾਜ਼ੀ ਕਰਨ ਆਉਂਦੇ ਹੋ, ਤੁਹਾਡੇ ਵਾਸਤੇ ਚੰਗੀਆਂ ਗੱਲਾਂ ਨਹੀਂ। ਤੁਸੀਂ ਇੱਕ ਗੱਲ ਕਦੀ ਸੋਚੋ ਤੇ ਵਿਚਾਰੋ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੂਰਾ ਸਰਬੰਸ ਵਾਰਿਆ। ਇੱਥੇ ਤਕਰੀਬਨ ਤਕਰੀਬਨ ਇੱਕ ਟਾਈਮ ਦੇ ਵਿੱਚ ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ ਲੱਖ ਬੰਦਾ ਐਵੇਂ ਨਹੀਂ ਤੁਰਿਆ ਫਿਰਦਾ। ਜੇਕਰ ਇਸ ਜਗ੍ਹਾ ਦੇ ਉੱਪਰ ਕੋਈ ਸ਼ਕਤੀ ਹੈ, ਕੋਈ ਤਾਕਤ ਹੈ, ਤਾਂ ਹੀ ਇੱਥੇ ਸਾਰੀ ਦੁਨੀਆ, ਦੁਨੀਆ ਦੇ ਕੋਨੇ ਕੋਨੇ ਚੋਂ ਚੱਲ ਕੇ ਸੰਗਤ ਪਹੁੰਚਦੀ ਹੈ। ਤਾਂ ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਟਰਾਲੀਆਂ ਤੇ, ਮੋਟਰਸਾਈਕਲਾਂ ਤੇ ਵੱਡੇ ਵੱਡੇ ਹਾਰਨ, ਰੇਸਾਂ ਦੇ ਦੇ ਕੇ ਆਉਂਦੇ ਹੋ, ਗਾਣੇ ਵਜਾਉਂਦੇ ਹੋ। ਇਹ ਤਾਂ ਯਾਰ ਬੜੀ ਹੀ ਸ਼ਰਮਨਾਕ ਗੱਲ ਆ ਸਾਡੇ ਲਈ। ਹਾਲਾਂਕਿ ਸਾਨੂੰ ਤਾਂ ਇੱਥੇ ਸਤਿਨਾਮ ਸ੍ਰੀ ਵਾਹਿਗੁਰੂ ਦਾ ਸਿਮਰਨ ਕਰਨਾ ਚਾਹੀਦਾ, ਪਾਠ ਕਰਨਾ ਚਾਹੀਦਾ, ਕੀਰਤਨ ਸੁਣਨਾ ਚਾਹੀਦਾ ਜਾਂ ਇਦਾਂ ਦੇ ਲੰਗਰ। ਹਾਂ, ਲੰਗਰ ਲੱਗਣੇ ਚਾਹੀਦੇ ਨੇ, ਨੋ ਡਾਊਟ, ਪਦਾਰਥਾਂ ਦੇ ਲੰਗਰਾਂ ਦੀ ਵੀ ਜ਼ਰੂਰਤ ਹੁੰਦੀ ਹੈ, ਪਰ ਸਾਦਾ ਭੋਜਨ ਹੋਵੇ, ਕੋਈ ਗੱਲ ਨਹੀਂ। ਜੇ ਤੁਸੀਂ ਕੋਈ ਕਿਸੇ ਪਦਾਰਥ ਦਾ ਵੀ ਲੰਗਰ ਚਾਹੁੰਦੇ ਹੋ, ਲਗਾਓ, ਕੋਈ ਪ੍ਰੋਬਲਮ ਨਹੀਂ।
ਪਰ ਜੇਕਰ ਉਹਨਾਂ ਦੀ ਸ਼ਰਧਾ ਦੇ ਤੌਰ ਤੇ ਤੁਸੀਂ ਕੁਝ ਵੀ ਕਰਨਾ ਚਾਹੁੰਦੇ ਹੋ, ਪਰ ਸਿਰਫ ਤੇ ਸਿਰਫ ਰਹਿਤ ਮਰਿਆਦਾ ਵਿੱਚ ਰਹਿ ਕੇ ਕਰਨਾ ਨਾ ਆਪਾਂ। ਇਹ ਥੋੜੀ ਆ ਨਾ ਵੀ ਅਸੀਂ ਇੱਥੇ ਜੇਕਰ ਕੋਈ ਲੰਗਰ ਲਾਉਣਾ ਤੇ ਟਰਾਲੀਆਂ ਤੇ ਪਾ ਪਾ ਕਰਦੇ, ਹੁੱਲੜਬਾਜ਼ੀ ਕਰਦੇ, ਟਰੈਕਟਰ ਇੱਕ ਦੂਜੇ ਤੋਂ ਮੂਹਰੇ ਦੀ ਕੱਢਦੇ, ਮਗਰ ਦੀ ਕੱਢਦੇ ਹੈ। ਸਾਡਾ ਤਾਂ ਲੰਗਰ ਜਿਹੜਾ ਇਹ ਦਸਤਾਰ ਦਾ ਲੰਗਰ ਆ, ਇਹ ਵੀ ਸਾਨੂੰ ਤੁਹਾਡੇ ਤੋਂ ਪ੍ਰੇਰਨਾ ਮਿਲੀ ਹੈ ਸੰਗਤ ਤੋਂ ਹੀ, ਵੀ ਜੇਕਰ ਅਸੀਂ ਇਹ ਦਸਤਾਰ ਦਾ ਲੰਗਰ ਲਾਵਾਂਗੇ, ਸਾਹਿਬਜ਼ਾਦਿਆਂ ਦੇ ਚਰਨਾਂ 'ਚ ਆ ਕੇ ਲਾਵਾਂਗੇ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਾਂਗੇ, ਤਾਂ ਉਹ ਨੌਜਵਾਨ ਜਿਹੜੇ ਪਤਿਤ ਹੋ ਚੁੱਕੇ ਨੇ, ਜਿਹੜੇ ਦਾੜੀ ਕੇਸ ਕਤਲ ਕਰਾਉਂਦੇ ਨੇ, ਜਿਹੜੇ ਗੁਰੂ ਤੋਂ ਟੁੱਟੇ ਹੋਏ ਨੇ, ਉਹਨਾਂ ਨੂੰ ਜੋੜਨ ਦੇ ਲਈ ਇਹ ਜਰੀਆ ਕੀਤਾ। ਤੇ ਇਹ ਜਰੀਆ ਅੱਜ ਗੁਰੂ ਸਾਹਿਬ ਨੇ ਐਡਾ ਵੱਡਾ ਕਾਫਲਾ ਬਣਾ ਦਿੱਤਾ। ਤੁਸੀਂ ਇਹ ਦੇਖ ਲਓ ਵੀ ਜਿੰਨੇ ਸਾਡੇ ਕੋਲ ਦਸਤਾਰ ਕੋਚ ਨੇ, ਉਹਦੇ ਵਿੱਚੋਂ ਪੰਜਾਹ ਪਰਸੈਂਟ ਬੰਦੇ ਦਾੜੀ ਕੇਸ ਕਟਾਉਂਦੇ ਤੇ ਅੱਜ ਉਹ ਦਸਤਾਰ ਕੋਚ ਨੇ, ਲੋਕਾਂ ਨੂੰ ਸਿੱਖਿਆ ਦਿੰਦੇ ਨੇ। ਅੱਜ ਸਾਡੇ ਕੋਲੇ ਤਕਰੀਬਨ ਤਕਰੀਬਨ ਦਸ ਪੰਦਰਾਂ ਬੰਦੇ ਇਦਾਂ ਦੇ ਆ ਚੁੱਕੇ ਨੇ, ਉਹਦੇ ਵਿੱਚੋਂ ਇੱਕ ਦੋ ਬੰਦੇ ਇਦਾਂ ਦੇ ਸੀ ਜਿਹੜੇ ਇੱਥੋਂ ਸੌ ਡੇਢ ਸੌ ਕਿਲੋਮੀਟਰ ਦੂਰੋਂ ਪੈਦਲ ਚੱਲ ਕੇ ਆਏ ਨੇ, ਪੂਰਨ ਬਾਣੇ ਦੇ ਵਿੱਚ ਸੀ, ਅੰਮ੍ਰਿਤਧਾਰੀ ਸੀ ਤੇ ਪਿਛਲੇ ਸਾਲ ਇੱਥੋਂ ਦਸਤਾਰਾਂ ਲੈ ਕੇ ਗਏ ਸੀ। ਉਹ ਬਿਲਕੁਲ ਕਲੀਨ ਸੇਵ ਸੀ, ਸਾਨੂੰ ਫੋਟੋਆਂ ਦਿਖਾ ਕੇ ਗਏ। ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਵਿਰਸਾ ਸੰਭਾਲ ਸਰਦਾਰੀ ਲਹਿਰ ਸੰਸਥਾ ਤੇ ਕਿ ਇਹ ਸੇਵਾ ਸਾਡੀ ਝੋਲੀ ਪਾਈ ਹੈ। ਤੇ ਅਸੀਂ ਧੰਨ ਧੰਨ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਰਹਿੰਦੇ ਸਾਹ ਤੱਕ ਅਸੀਂ ਇਹ ਸੇਵਾ ਕਰਨ ਦੀ ਇੱਛਾ ਰੱਖਦੇ ਹਾਂ ਕਿ ਗੁਰੂ ਸਾਹਿਬ ਸਾਨੂੰ ਜਿੱਦਣੇ ਸਾਡੇ ਸਰੀਰ ਤੋਂ ਸਵਾਸ ਨਿਕਲ ਤਾਂ ਅਸੀਂ ਉਸ ਦਿਨ ਵੀ ਇਹ ਸੇਵਾ ਕਰਦੇ ਹੋਈਏ। ਜੀ।
ਆਪਣੀਆਂ ਪਹਿਲਾਂ ਜਿਹੜੀਆਂ ਦਾਦੀਆਂ ਸੀਗੀਆਂ, ਉਹ ਦੱਸਦੀਆਂ ਸੀਗੀਆਂ ਵੀ ਜਦੋਂ ਸਭਾ ਜਾਂਦੇ ਸੀਗੇ, ਚਿੱਟੀਆਂ ਚੁੰਨੀਆਂ ਲੈ ਕੇ ਮਾਤਾ ਆਉਂਦੀਆਂ ਸੀਗੀਆਂ, ਉਹ ਆ ਕੇ ਉਹਦੇ ਸੋਗ ਕਰਦੀਆਂ ਸੀਗੀਆਂ, ਵੀ ਹੁਣ ਉਹ ਕੰਮ ਹੈ ਨਹੀਂ।
ਦੇਖੋ ਜੀ, ਬਿਲਕੁਲ ਅਸੀਂ ਸਾਡੇ ਕੋਲੇ ਤੁਹਾਡੇ ਕੋਲ ਵੀ ਮਾਤਾਵਾਂ ਭੈਣਾਂ ਆਉਂਦੀਆਂ ਨੇ, ਸਾਨੂੰ ਕਹਿੰਦੀਆਂ ਨੇ ਦਮਾਲੇ ਸਜਾਓ। ਅਸੀਂ ਕਹਿ ਦਿੰਦੇ ਹਾਂ ਵੀ ਭੈਣੇ ਦੇਖੋ, ਸਾਡੇ ਕੋਲੇ ਨਾ ਇੱਕ ਜਿਹੜਾ ਸਾਡਾ ਇਹ ਸਿਸਟਮ ਹੈ, ਇੱਕ ਤਰੀਕੇ ਨਾਲ ਚੱਲਦਾ, ਕਿਸੇ ਰੂਲ ਰੈਗੂਲੇਸ਼ਨ ਨਾਲ ਚੱਲਦਾ। ਸਾਡੇ ਕੋਲ ਜਿਹੜਾ ਨੌਜਵਾਨ ਆਉਂਦਾ, ਅਸੀਂ ਉਹਨੂੰ ਵੀ ਦਸਤਾਰ ਤਾਂ ਹੀ ਦਿੰਦੇ ਆ ਜੇਕਰ ਉਹ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦਾ ਵੀ ਅੱਤਵਾਦ ਦਾੜੀ ਕੇਸ ਕਤਲ ਨਹੀਂ ਕਰਾਉਣਾ। ਜੇਕਰ ਭੈਣ ਨੂੰ ਵੀ ਉਹੀ ਦਿੰਦੇ ਆ ਕਿ ਜੇਕਰ ਉਹ ਕਹੂਗੀ ਮੈਂ ਅੱਜ ਤੋਂ ਪਰਮਾਨੈਂਟ ਬਣੂ, ਨਹੀਂ ਉਹਨੂੰ ਹੱਥ ਜੋੜ ਕੇ ਬੇਨਤੀ ਕਰ ਦਈਦੀ ਆ ਵੀ ਭਾਈ ਤੁਸੀਂ ਸੇਵਾ ਕਰੋ, ਕਿਰਪਾ ਕਰਕੇ ਪ੍ਰਸ਼ਾਦਾ ਪਾਣੀ ਛਕੋ ਤੇ ਪਾਠ ਪੂਜਾ ਕਰੋ, ਤੇ ਜੇਕਰ ਤੁਸੀਂ ਪੱਕੇ ਤੌਰ ਤੇ ਸਾਬਤ ਸੂਰਤ ਹੋਵੋਗੇ ਨਾ ਤਾਂ ਹੀ ਤੁਹਾਨੂੰ ਦਸਤਾਰ ਹੈ ਜਿਹੜੀ ਭੇਟ ਹੋਊਗੀ, ਅਦਰਵਾਈਜ਼ ਅਸੀਂ ਮਾਫੀ ਚਾਹੁੰਦੇ ਹਾਂ।
ਇੱਕ ਗੁੜੀਆ ਨਾਲ ਗੱਲ ਹੋਈ ਸੀਗੀ, ਉਹਨਾਂ ਨੇ ਵਧੀਆ ਦਮਾਲਾ ਸਜਾਇਆ ਸੀਗਾ ਤੇ ਵਧੀਆ ਲੱਗਿਆ, ਪਰ ਉਹਨੇ ਜਦ ਅਸੀਂ ਗੱਲ ਕੀਤੀ ਵੀ ਜੇ ਨੱਕ ਦੇ ਵਿੱਚ ਗੁੜੀਆ ਕੋਕਾ ਵੀ ਇਹ ਤਾਂ ਨਾਲ ਸੋਭਾ ਨਹੀਂ ਦੇ ਰਿਹਾ, ਵੀ ਇਹ ਕਿੱਦਾਂ ਤੁਸੀਂ ਕਰੇਂਗੇ? ਉਹ ਉਹ ਕਹਿੰਦੇ ਵੀ ਮਨ ਜੇ ਕਰਿਆ ਤਾਂ ਇੱਧਰ ਹੀ ਲਾਈਨ ਚ ਆਉਣਾ ਸੀ।
ਦੇਖੋ ਜੀ, ਮਨ ਤਾਂ ਸੰਗਤ ਦਾ ਬਹੁਤ ਕਰਦਾ ਹੁੰਦਾ, ਕਿਉਂਕਿ ਜਦੋਂ ਨਾ ਇੰਨੀ ਵੱਡੀ ਪੱਧਰ ਦੇ ਵਿੱਚ ਤੁਸੀਂ ਇੱਥੇ ਦੇਖੋ, ਅੱਜ ਵੀ ਅੱਜ ਲਾਸਟ ਦਿਨ ਆ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦਿਨ ਆ, ਸਾਹਿਬਜ਼ਾਦਿਆਂ ਦੇ ਸੰਸਕਾਰ ਦਾ ਦਿਨ ਆ। ਅਸੀਂ ਤਿੰਨ ਦਿਨ ਗਿਆਰਾਂ ਬਾਰਾਂ ਤੇਰਾਂ ਪੋਹ ਨੂੰ ਇੱਥੇ ਕੈਂਪ ਲਗਾਉਂਦੇ ਆ, ਤੇ ਕੁੜੀਆਂ ਜਦੋਂ ਆਉਂਦੀਆਂ ਉਹਨਾਂ ਦੇ ਮਨ ਦੇ ਅੰਦਰ ਚਾਅ ਹੁੰਦਾ ਵੀ ਅਸੀਂ ਸਜਾਈਏ ਦਸਤਾਰ। ਪਰ ਮੈਂ ਉਹਨਾਂ ਨੂੰ ਹਰ ਵਾਰੀ ਇਹੀ ਬੇਨਤੀ ਕਰਦਾ ਉਹਨਾਂ ਵੀ ਤੁਸੀਂ ਕਿਤੇ ਕੱਲ੍ਹ ਨੂੰ ਕਿਸੇ ਗਾਉਣ ਵਾਲੇ ਨੂੰ ਦੇਖ ਲਓ, ਕਹੋਗੇ ਮੈਂ ਤਾਂ ਉਵੇਂ ਫਿਰ ਹੇਅਰ ਸਟਾਈਲ ਕਰਨਾ, ਕਿਸੇ ਫਿਲਮੀ ਐਕਟਰ ਨੂੰ ਦੇਖ ਲਓ ਤੁਸੀਂ ਐ ਮੈਂ ਤਾਂ ਫੇਰ ਇਹੋ ਜਿਹਾ ਹੇਅਰ ਸਟਾਈਲ ਕਰਨਾ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹੁੰਦੇ ਉਹਨਾਂ ਨੂੰ ਵੀ ਭੈਣੇ ਜੇਕਰ ਇਹਨੂੰ ਪੱਕੇ ਤੌਰ ਤੇ ਸਜਾਉਣਾ ਫਿਰ ਤਾਂ ਆ ਜਾ ਜੀ ਆਇਆਂ ਨੂੰ, ਠੀਕ ਆ ਨਾ? ਤੇ ਕੰਨ ਦੀਆਂ ਮੁੰਦਰੀਆਂ, ਨੱਕ ਦਾ ਕੋਕਾ ਵੀ ਲਹਾਉਂਦੇ ਅਸੀਂ, ਪਰ ਅਸੀਂ ਇਦਾਂ ਨਹੀਂ ਸਜਾਉਂਦੇ। ਹਾਂ, ਮਨ ਦੇ ਵਿੱਚ ਚਾਅ ਜ਼ਰੂਰ ਹੁੰਦਾ, ਜੇ ਕੋਈ ਆਪਣੀ ਦਸਤਾਰ ਲੈ ਆਵੇ ਫਿਰ ਅਸੀਂ ਸਜਾ ਦਿੰਦੇ। ਇਦਾਂ ਵੀ ਇਹ ਮਤਲਬ ਕਿ ਨੌਜਵਾਨਾਂ ਨੂੰ ਬਾਣੀ ਪੜ੍ਹਨ ਦੇ ਨਾਲ ਜੋੜਨ ਦੇ ਲਈ ਤੇ ਦਸਤਾਰ ਨਾਲ ਜੋੜਨ ਦੇ ਲਈ ਇਹ ਉਪਰਾਲਾ ਜਿਹੜਾ ਪਿਛਲੇ ਦਸ ਸਾਲਾਂ ਤੋਂ ਕੀਤਾ ਜਾ ਰਿਹਾ। ਧੰਨ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਗੁਰਦੁਆਰਾ ਠੰਡਾਪੁਰ ਜੀ ਸ੍ਰੀ ਫਤਹਿਗੜ੍ਹ ਸਾਹਿਬ ਵਿਖੇ। ਤੇ ਇਹ ਜਿਹੜਾ ਉਪਰਾਲਾ, ਇਹ ਸਾਡੇ ਉਹ ਨੌਜਵਾਨ ਜਿਹੜੇ ਪੰਥ ਤੋਂ ਚੁੱਕੇ ਨੇ, ਜਿਹੜੇ ਦਾੜੀ ਕੇਸ ਕਤਲ ਕਰਦੇ, ਜਿਹੜੇ ਪੱਛਮੀ ਸੱਭਿਆ ਦੇ ਪਿੱਛੇ ਲੱਗ ਕੇ ਜਾਂ ਕਿਸੇ ਗਾਉਣ ਵਾਲੇ ਜਾਂ ਕਿਸੇ ਫਿਲਮੀ ਐਕਟਰ ਦੇ ਪਿੱਛੇ ਲੱਗ ਕੇ ਆਪਣੇ ਹੇਅਰ ਸਟਾਈਲ ਚੇਂਜ ਕਰਦੇ ਨੇ, ਉਹਨਾਂ ਨੂੰ ਅਸੀਂ ਚਾਹੁੰਦੇ ਹਾਂ ਵੀ ਉਹ ਨੌਜਵਾਨ ਜਿਨ੍ਹਾਂ ਦੇ ਨਾਂ ਦੇ ਨਾਲ ਸਿੰਘ ਲੱਗਦਾ, ਉਹ ਸਾਬਤ ਸੂਰਤ ਹੋਣ, ਦਸਤਾਰ ਹੋਣ। ਇਹ ਉਪਰਾਲਾ ਉਹਨਾਂ ਦੇ ਲਈ ਉਲੀਕਿਆ ਗਿਆ ਤੇ ਇੱਥੇ ਹਰ ਸਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਆਉਂਦੇ ਨੇ, ਦਸਤਾਰ ਦੀ ਸਿਖਲਾਈ ਪ੍ਰਾਪਤ ਕਰਦੇ ਨੇ, ਜਿਸ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਹੋ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪੰਜਾਬ ਦੇ ਉਹ ਚੋਟੀ ਦੇ ਦਸਤਾਰ ਕੋਚ ਜਿਨ੍ਹਾਂ ਨੂੰ ਅ, ਮਿਲਣ ਦੇ ਲਈ ਤਕਰੀਬਨ ਤਕਰੀਬਨ ਅ, ਮਹੀਨਾ ਦੋ ਮਹੀਨੇ ਪਹਿਲਾਂ ਡੇਟਾਂ ਲਗਾਉਣੀਆਂ ਪੈਂਦੀਆਂ ਨੇ, ਇੱਥੇ ਆ ਕੇ ਨਿਸ਼ਕਾਮ ਸੇਵਾਵਾਂ ਨਿਭਾਉਂਦੇ ਨੇ। ਕਿਸੇ ਨੂੰ ਕੋਈ ਸੱਦਾ ਪੱਤਰ ਨਹੀਂ ਹੁੰਦਾ, ਕਿਸੇ ਨੂੰ ਕੋਈ ਪੈਸੇ ਦੀ ਦਾ ਦੇਣ ਲੈਣ ਨਹੀਂ ਹੁੰਦਾ। ਇਹ ਸਿਰਫ ਤੇ ਸਿਰਫ ਸਾਹਿਬਜ਼ਾਦਿਆਂ ਦੀ ਕਿਰਪਾ ਹੈ, ਵਿਰਸਾ ਸੰਭਾਲ ਸਰਦਾਰੀ ਲਹਿਰ ਦਾ ਉਪਰਾਲਾ ਹੈ ਜਿਹੜਾ ਕਿ ਨੌਜਵਾਨਾਂ ਨੂੰ ਦਸਤਾਰ ਦੇ ਨਾਲ ਜੋੜ ਰਿਹਾ ਅਤੇ ਇਹ ਉਪਰਾਲਾ ਅੱਜ ਇੱਕ ਬਹੁਤ ਵੱਡੀ ਮੁਹਿੰਮ ਦਾ, ਬਹੁਤ ਵੱਡੇ ਕਾਫਲੇ ਦਾ ਰੂਪ ਧਾਰਨ ਕਰ ਚੁੱਕਿਆ ਹੈ।
ਮਨਦੀਪ ਵੀਰੇ, ਜਿਹੜੇ ਕਿ
ਜੀ, ਅਹ, ਇਹ ਮੈਂ ਬੇਨਤੀ ਕਰਦਾ ਸਾਡੇ ਨੌਜਵਾਨ ਭਰਾਵਾਂ ਨੂੰ ਕਿ ਨੌਜਵਾਨੋ, ਇਹ ਦਿਨ ਦੇਖੋ ਗਿਆਰਾਂ, ਬਾਰਾਂ ਤੇ ਤੇਰਾਂ ਪੋਹ ਸਾਡੀ ਸਿੱਖ ਕੌਮ ਦਾ ਸਭ ਤੋਂ ਦੁਖਦਾਈ ਸਮਾਂ ਸੀ, ਜਦੋਂ ਸਾਡੇ ਰਹਿਬਰ, ਸਾਡੇ ਪੀਰ, ਸਾਡੇ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਪੂਰਾ ਸਰਬੰਸ ਵਾਰਿਆ ਇਹਨਾਂ ਦੇ ਲਈ, ਆਪਣੇ ਲਈ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਖ ਚਾਰ, ਚਾਰ ਕੋ ਤੋ ਕਿਆ ਹੁਆ ਜਬ ਜੀਵਤ ਕਈ ਹਜ਼ਾਰ। ਇਹ ਸਾਡੇ ਵੱਲ ਹੱਥ ਕਰਕੇ ਉਹ ਕਹਿ ਕੇ ਗਏ ਨੇ ਵੀ ਭਾਈ ਤੁਹਾਡੇ ਲਈ ਅਸੀਂ ਚਾਰੇ ਪੁੱਤਰਾਂ ਦੇ ਕੁਰਬਾਨ ਕਰ ਰਹੇ ਹਾਂ, ਸਾਨੂੰ ਕੋਈ ਪ੍ਰੋਬਲਮ ਨਹੀਂ, ਸਾਡੇ ਤਾਂ ਹਜ਼ਾਰਾਂ ਲੱਖਾਂ ਦੇ ਵਿੱਚ ਸਾਡੇ ਪੁੱਤਰ ਜਿਉਂਦੇ ਨੇ। ਜੇਕਰ ਅਸੀਂ ਉਹਨਾਂ ਦੇ ਇਹਨਾਂ ਬੋਲਾਂ ਦਾ ਮੁੱਲ ਨਹੀਂ ਤਾਰ ਸਕਦੇ, ਅਸੀਂ ਉਹਨਾਂ ਦੇ ਜਿਹੜੇ ਸ਼ਹੀਦੀ ਦਿਹਾੜੇ ਨੇ ਉੱਥੇ ਆ ਕੇ ਹੁੱਲੜਬਾਜ਼ੀ ਕਰਾਂਗੇ, ਟਰਾਲੀਆਂ ਇੱਕ ਦੂਜੇ ਨਾਲ ਭਜਾਵਾਂਗੇ, ਮੋਟਰਸਾਈਕਲਾਂ ਤੇ ਹੁੱਲੜਬਾਜ਼ੀ ਕਰਾਂਗੇ, ਵੱਡੇ ਵੱਡੇ ਹਾਰਨ ਲਾਵਾਂਗੇ, ਗਾਣੇ ਲਾਵਾਂਗੇ, ਇਹ ਸਾਨੂੰ ਸ਼ੋਭਾ ਨਹੀਂ ਦਿੰਦਾ। ਇਹ ਉਹ ਦੁਖਦਾਈ ਸਮਾਂ ਹੈ ਜਦੋਂ ਕਿ ਸਾਡੀ ਕੱਲੀ ਕੱਲੀ ਅੱਖ ਨਮ ਹੋਣੀ ਚਾਹੀਦੀ ਹੈ, ਸਾਡਾ ਕੱਲਾ ਕੱਲਾ ਹਿਰਦਾ ਪਵਿੱਤਰ ਜਾਣਾ ਚਾਹੀਦਾ, ਕਿਉਂਕਿ ਇਹ ਸਮਾਂ ਲੋਕ, ਇਹ ਨਹੀਂ ਗੱਲ ਵੀ ਸਾਰੇ ਹੀ, ਕੁਝ ਪਰਸੈਂਟ ਲੋਕ ਨੌਜਵਾਨ ਨੇ ਸਾਡੇ, ਇਹ ਨਹੀਂ ਮੈਂ ਕਹਿੰਦਾ ਸਾਰੀ, ਜ਼ਿਆਦਾਤਰ ਲੋਕ ਸੇਵਾ ਕਰਨ ਆਉਂਦੇ ਨੇ, ਲੰਗਰਾਂ ਦੇ ਵਿੱਚ ਸੇਵਾ ਕਰਨ ਆਉਂਦੇ ਨੇ, ਗੁਰਬਾਣੀ ਪੜ੍ਹਨ ਆਉਂਦੇ ਨੇ, ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਆਉਂਦੇ ਨੇ। ਅਸੀਂ ਇਹ ਨਹੀਂ ਕਹਿੰਦੇ ਵੀ ਸਾਰੇ ਨੌਜਵਾਨ ਇੱਦਾਂ ਕਰਦੇ ਨੇ, ਪਰ ਜਿਹੜੇ ਕਰਦੇ ਨੇ ਉਹਨਾਂ ਲਈ ਬੇਨਤੀ ਹੈ ਕਿ ਤੁਸੀਂ ਜੋ ਵੀ ਨਸ਼ੇ ਦਾ ਸੇਵਨ ਕਰਦੇ ਹੋ, ਪਹਿਲੀ ਗੱਲ ਤਾਂ ਨਸ਼ੇ ਨੂੰ ਤਿਆਗੋ। ਦੂਸਰੀ ਗੱਲ, ਸਾਡੀ ਮਾਂ ਬੋਲੀ ਪੰਜਾਬੀ ਦਾ ਸਤਿਕਾਰ ਕਰੋ, ਸਾਡੇ ਗੁਰੂਆਂ ਦਾ ਸਤਿਕਾਰ ਕਰੋ, ਸਾਡੀ ਉਹਨਾਂ ਕੁਰਬਾਨੀਆਂ ਦਾ ਸਤਿਕਾਰ ਕਰੋ, ਕਿਉਂਕਿ ਇੱਦਾਂ ਦੇ ਮੇਲਿਆਂ ਤੇ ਆ ਕੇ ਸਾਨੂੰ ਹੁੱਲੜਬਾਜ਼ੀਆਂ ਨਹੀਂ ਸ਼ੋਭਾ ਦਿੰਦੀ ਹੈ ਭਾਈ ਸਾਹਿਬ। ਤੇ ਇਸ ਲਈ ਜਦੋਂ ਤੁਸੀਂ ਇੱਥੇ ਆਉਣਾ, ਠੰਡੇ ਬੁਰਜ ਸਾਹਿਬ ਮੱਥਾ ਟੇਕਣਾ, ਦਰਬਾਰ ਸਾਹਿਬ ਮੱਥਾ ਟੇਕਣਾ, ਉਸ ਦੀਵਾਰ ਨੂੰ ਮੱਥਾ ਟੇਕਣਾ ਜਿੱਥੇ ਸਾਡੇ ਸਾਹਿਬਜ਼ਾਦਿਆਂ ਨੇ ਨੀਹਾਂ 'ਚ ਚਿਣਾ ਕੇ ਆਪਣੇ ਆਪ ਨੂੰ ਤੇ ਸਾਡੀ ਸਿੱਖ ਕੌਮ ਦੀਆਂ ਨੀਹਾਂ ਪੱਕੀਆਂ। ਹਰ ਚੈਨਲ ਤੇ, ਅੱਜ ਵੀ ਤੁਹਾਡੇ ਚੈਨਲ ਦੇ ਮਾਧਿਅਮ ਨੌਜਵਾਨੋਂ ਵੱਧ ਤੋਂ ਵੱਧ ਆਪਾਂ ਦਸਤਾਰਾਂ ਸਜਾਈਏ, ਕਲਗੀਧਰ ਦੇ ਧੀਆਂ ਪੁੱਤਰ ਜਿਨ੍ਹਾਂ ਦੇ ਨਾਂ ਦੇ ਨਾਲ ਸਿੰਘ ਲੱਗਿਆ ਉਹ ਦਸਤਾਰਾਂ ਨਹੀਂ ਸਜਾਉਣਗੇ। ਇਕੱਲੇ ਸਿੰਘ ਕਾਗਜ਼ਾਂ ਤੇ ਲਿਖਾਉਣ ਨਾਲ, ਗੱਡੀਆਂ ਤੇ ਸਰਦਾਰਾਂ ਦੇ ਕਾਕੇ ਲਿਖਾਉਣ ਨਾਲ ਅਸੀਂ ਸਰਦਾਰ ਨਹੀਂ ਬਣ ਸਕਦੇ। ਅਸੀਂ ਬਾਹਰ ਫੋਰਨ ਦੇ ਵਿੱਚ ਵੀ ਜਾਂਦੇ ਹਾਂ, ਅਰਬ ਕੰਟਰੀਆਂ 'ਚ ਵੀ ਜਾਂਦੇ ਹਾਂ, ਸਾਨੂੰ ਪਤਾ ਦਸਤਾਰ ਦੀ ਕੀ ਕੀਮਤ ਹੈ, ਸਾਨੂੰ ਪਤਾ ਦਸਤਾਰ ਜਿਹੜਾ ਬੰਦਾ ਸਜਾਉਂਦਾ ਉਹਦੀ ਕਿੰਨੀ ਕਦਰ ਹੈ। ਤੁਸੀਂ ਵੀ ਅੱਜ ਦਸਤਾਰ ਸਜਾਓਗੇ ਤਾਂ ਤੁਹਾਨੂੰ ਵੀ ਕੱਲ੍ਹ ਨੂੰ ਅਗਲਾ ਸਰਦਾਰ ਜੀ ਕਹਿ ਕੇ ਸੰਬੋਧਨ ਕਰੂਗਾ। ਇਹ ਕਿਰਪਾ ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੀ, ਜਿਹਨੇ ਸਾਨੂੰ ਇਹ ਸਰਦਾਰੀ ਬਖਸ਼ੀ ਹੈ, ਜਿਹਨੇ ਸਾਨੂੰ ਅੱਜ ਇਹ ਤਾਕਤ ਬਖਸ਼ੀ ਹੈ, ਜਿਹਨੇ ਸਾਨੂੰ ਅੱਜ ਇਹ ਬਲ ਬਖਸ਼ਿਆ, ਜਿਹਨੇ ਅੱਜ ਇਹ ਸਾਨੂੰ ਤਾਜ ਬਖਸ਼ਿਆ। ਸੋ ਬੇਨਤੀ ਹੈ ਕਿ ਨੌਜਵਾਨੋ, ਇਹ ਹੁੱਲੜਬਾਜ਼ੀ ਤੋਂ ਪਰਹੇਜ਼ ਕਰੋ, ਬਾਣੀ ਤੇ ਬਾਣੀ ਦਾ ਸਤਿਕਾਰ ਕਰੋ। ਜਦੋਂ ਸਰਹੰਦ ਆਉਣਾ ਜਾਂ ਕਿਸੇ ਵੀ ਸਭਾ ਤੇ ਜਾਣਾ, ਕਿਸੇ ਵੀ ਜੋੜ ਮੇਲ ਤੇ ਜਾਣਾ, ਗੁਰੂ ਮਹਾਰਾਜ ਦੀ ਰਹਿਤ ਮਰਿਆਦਾ ਦੇ ਅਨੁਸਾਰ ਸਰਦਾ ਸਤਿਕਾਰ ਦੇ ਨਾਲ ਉੱਥੇ ਜਾਓ, ਮੱਥਾ ਟੇਕੋ ਤੇ ਸੇਵਾ ਕਰੋ। ਤੇ ਆਓ ਆਪਾਂ ਵੱਧ ਤੋਂ ਵੱਧ ਦਸਤਾਰਾਂ ਨੂੰ ਸਜਾਈਏ ਜਿਨ੍ਹਾਂ ਦੇ ਨਾਂ ਦੇ ਨਾਲ ਸਿੰਘ ਲੱਗਿਆ। ਇਹ ਜਿਹੜਾ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਉਪਰਾਲਾ ਮਾਤਾ ਗੁਜਰ ਕੌਰ ਦੇ ਆਸ਼ੀਰਵਾਦ ਨਾਲ, ਸਾਹਿਬਜ਼ਾਦਿਆਂ ਦੇ ਅਸੀਸਾਂ ਦੇ ਨਾਲ ਤੇ ਸਾਡੀ ਸਮੁੱਚੀ ਸੰਗਤ ਦੇ ਵੱਡੇ ਸਹਿਯੋਗ ਨਾਲ ਕੀਤਾ ਗਿਆ, ਇਹ ਇਹਦਾ ਹਿੱਸਾ ਬਣੀਏ ਤੇ ਵੱਧ ਤੋਂ ਵੱਧ ਦਸਤਾਰਾਂ ਸਜਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ।
ਅਜੀਤ ਬਣ ਕੇ ਜਾਇਓ, ਜੁਝਾਰ ਬਣ ਕੇ ਜਾਇਓ, ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਆਇਓ। ਸਾਡੀ ਸੰਸਥਾ ਦਾ ਇੱਕੋ ਇੱਕ ਮਨੋਰਥ ਹੈ ਜੀ, ਜਦੋਂ ਤੁਸੀਂ ਘਰੋਂ ਤੁਰ ਪਏ ਅਜੀਤ ਬਣ ਕੇ, ਜੁਝਾਰ ਬਣ ਕੇ, ਵੀ ਉਹਨਾਂ ਦੀ ਯਾਦ ਦੇ ਵਿੱਚ ਜਾਇਓ, ਉਹਨਾਂ ਨੂੰ ਆਪਣੇ ਦਿਮਾਗ ਵਿੱਚ ਵਸਾ ਕੇ ਜਦੋਂ ਘਰੋਂ ਤੁਰਨਾ ਤਾਂ ਉਹਨਾਂ ਨੂੰ ਦਿਮਾਗ ਵਿੱਚ ਵਸਾ ਕੇ ਘਰੋਂ ਤੁਰੋ ਤੇ ਉੱਥੋਂ ਉਹਨਾਂ ਦੀ ਜਿਹੜੀ ਲਾਸ਼ਾਨੀ ਸ਼ਹਾਦਤ ਉਹਨਾਂ ਨੇ ਆਪਣੇ ਉੱਪਰ ਕੁਰਬਾਨ ਕੀਤੀ ਇੰਨੀ ਛੋਟੀ ਉਮਰ ਦੇ ਵਿੱਚ, ਉਸ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਜੋ ਉਹਨਾਂ ਦੇ ਚਲਾਇਆ ਧਰਮ ਆ, ਉਹਨਾਂ ਦੇ ਪੂਰਨਿਆਂ ਨੂੰ ਨਾਲ ਲੈ ਕੇ ਆਇਓ। ਸੋ ਸਾਡੀ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਠੰਡਾ ਬੁਰਜ ਸਾਹਿਬ ਦੇ ਮੂਹਰੇ ਜੋ ਲੰਗਰ ਲਗਾਇਆ ਜਾਂਦਾ, ਜਦੋਂ ਇਸ ਤੋਂ ਪੌੜੀਆਂ ਚੜ੍ਹਦੇ ਆ ਤੇ ਉਹਨਾਂ ਨੂੰ ਨਮਸਕਾਰ ਕਰਕੇ ਆਉਂਦੇ ਆ, ਆਉਂਦੀ ਸਾਰ ਸਾਡਾ ਇਹ ਲੰਗਰ ਉਹਨਾਂ ਸਾਰੀ ਸੰਗਤ ਦੇ ਮੁੱਖ ਤੇ ਮੱਥੇ ਤੇ ਲੱਗਦਾ ਵੀ ਜੋ ਕੁਰਬਾਨੀਆਂ ਉਹਨਾਂ ਨੇ ਕੀਤੀਆਂ ਤੇ ਸਿਰ ਦੇ ਤਾਜ ਲਈ ਕੀਤੀਆਂ, ਸੋ ਉਹ ਆ ਕੇ ਸਾਡੇ ਤੋਂ ਸਿਰ ਦਾ ਤਾਜ ਲਵੋ। ਜੋ ਮਹਾਰਾਜ ਨੇ ਸਾਡੀ ਸੇਵਾ ਲਗਾਈ ਆ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ, ਉਹ ਦਸਤਾਰਾਂ ਦੇ ਲੰਗਰ ਲਗਾਏ ਗਏ ਨੇ ਜੀ। ਬਿਲਕੁਲ ਜੀ, ਇਹ ਲੰਗਰ ਅਸੀਂ ਇਹੋ ਹੋਕਾ ਦਿੰਦੇ ਆ ਜੀ, ਜੋ ਪੱਚੀ ਤੀਹ ਸਾਲ ਦੇ ਨੌਜਵਾਨ ਨੇ ਜੋ ਪਤਿਤ ਪੁਣੇ ਵੱਲ ਜਾ ਚੁੱਕੇ ਨੇ, ਉਹਨਾਂ ਨੂੰ ਰੋਕਣ ਵਾਸਤੇ ਇਹ ਉਪਰਾਲਾ ਜੀ। ਉਹਨਾਂ ਨੂੰ ਕਹੀਦਾ ਗੁਰੂ ਸਾਹਿਬ ਅੱਗੇ ਅਰਦਾਸ ਕਰੋ ਕਿ ਸਾਨੂੰ ਮੱਤ ਬਖਸ਼ੋ, ਵੀ ਅਸੀਂ ਮੱਤ ਬਖਸ਼, ਵੀ ਕਿਰਪਾ ਕਰੋ ਮਹਾਰਾਜ ਜੀ ਸਾਨੂੰ ਮੱਤ ਬਖਸ਼ੋ, ਆ ਕੇ ਸਾਡੇ ਤੋਂ ਦਸਤਾਰ ਲਵੋ ਅਤੇ ਦਸਤਾਰ ਸਜਾਓ, ਦਸਤਾਰ ਸਿੱਖੋ, ਵੀ ਉਹ ਗੁਰੂ ਸਾਹਿਬ ਨਾਲ ਕਿਸੇ ਨਾ ਕਿਸੇ ਤਰੀਕੇ ਤੋਂ ਜੁੜ ਜਾਣ। ਸਾਡਾ ਇਹੀ ਮਨੋਰਥ ਹੈ ਜੀ। ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਇਹ ਜਿਹੜਾ ਸਿੱਖ ਧਰਮ ਆ ਜੀ, ਇਹ ਗੁਰੂ
ਦਸਤਾਰਾਂ ਵੀ ਭੇਟ ਕੀਤੇ ਨੇ, ਉਹਨਾਂ ਦਾ ਵੀ ਸਨਮਾਨ, ਜਿਨ੍ਹਾਂ ਨੇ ਮਾਇਆ ਭੇਟ ਕੀਤੀ ਹੈ ਉਹਨਾਂ ਦਾ ਵੀ ਸਤਿਕਾਰ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਇਹ ਸੇਵਾ ਇਕੱਲੇ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ, ਇਹ ਸੰਗਤ ਦੇ ਸਹਿਯੋਗ ਨਾਲ ਹੀ ਸਾਰੀ ਸੇਵਾ ਚੱਲਣੀ ਹੈਗੀ ਹੈ। ਅਸੀਂ ਪਰ ਦਸਤਾਰ ਏਦਾਂ ਨਹੀਂ ਵੀ ਜਿਹੜਾ ਵੀ ਆਵੇ ਉਹਨੂੰ ਦਸਤਾਰ ਦੇ ਦਿੰਦੇ ਹਾਂ। ਇੱਥੇ ਦਸਤਾਰ ਉਹੀ ਨੌਜਵਾਨ ਭੇਟ ਹੋਈ ਹੈ ਜਿਹੜਾ ਪ੍ਰਣ ਕਰਦਾ ਵੀ ਅੱਜ ਤੋਂ ਬਾਅਦ ਦਾੜ੍ਹੀ ਕੇਸ ਕਤਲ ਨਹੀਂ ਕਰੂੰਗਾ। ਸੋ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚੋ। ਜੇਕਰ ਅਸੀਂ ਸਾਹਿਬਜ਼ਾਦਿਆਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਆਏ ਹਾਂ ਨਾ ਦਿਲੋਂ, ਤਾਂ ਅੱਜ ਉਹਨਾਂ ਦੇ ਚਲਾਏ ਪੂਰਨੇ ਤੇ ਚੱਲ ਕੇ ਜਾਣਾ ਤੇ ਅੱਜ ਤੋਂ ਬਾਅਦ ਆਪਾਂ ਦਾੜ੍ਹੀ ਕੇਸ ਕਤਲ ਨਹੀਂ ਕਰਾਉਣੀ। ਇਹ ਸਾਡੇ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ। ਸਾਨੂੰ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ, ਸਾਡਾ ਕਿਸੇ ਕਿਸੇ ਚੀਜ਼ ਨਾਲ ਕੋਈ ਸੰਬੰਧ ਨਹੀਂ। ਅਸੀਂ ਸਿਰਫ ਸਾਡਾ ਸੰਬੰਧ ਗੁਰੂ ਸਾਹਿਬ ਨਾਲ ਹੈ ਤੇ ਦਸਤਾਰ ਨਾਲ ਹੈ। ਅਸੀਂ ਚਾਹੁੰਦੇ ਹਾਂ ਸਾਡੇ ਉਹ ਨੌਜਵਾਨ ਜਿਨ੍ਹਾਂ ਦੇ ਨਾਂ ਦੇ ਨਾਲ ਸਿੰਘ ਲੱਗਿਆ ਹੈ, ਉਹ ਸਿਰਫ ਦਸਤਾਰ ਧਾਰੀ ਹੋਣ ਤਾਂ ਜੋ ਤੁਹਾਡੀ ਪਹਿਚਾਣ ਹੋਵੇ ਦਸਤਾਰ ਦੇ ਨਾਲ। ਇਹ ਬੇਨਤੀ ਹੈ ਜੀ ਸਾਰੀ ਸੰਗਤ ਨੂੰ ਕਿ ਵੱਧ ਤੋਂ ਵੱਧ ਦਸਤਾਰਾਂ ਸਜਾਈਏ, ਕਲਗੀਧਰ ਦੇ ਧੀਆਂ ਪੁੱਤਰ ਪਾਈਏ। ਬਹੁਤ ਬਹੁਤ ਧੰਨਵਾਦ।
ਦਮਾਲਾ ਪਹਿਲੀ ਵਾਰ ਉਹਨਾਂ ਨੇ ਬੰਨਿਆ ਜੀ? ਪਹਿਲੀ ਵਾਰ। ਹਾਂਜੀ, ਕਿੱਦਾਂ ਦਾ ਲੱਗ ਰਿਹਾ ਜੀ ਸਿੱਖੀ ਬਾਣੇ ਚ?
ਬਹੁਤ ਅੱਛਾ ਲੱਗਾ।
ਜਾਂ ਇਹੋ ਜਿਹੇ ਬੱਚੇ ਹੁਣ ਮੰਨ ਲਓ ਵੀ ਸਿੱਖੀ ਨਾਲ ਜੁੜਦੇ ਨੇ, ਤੁਹਾਨੂੰ ਸਜਾਉਣ ਟਾਈਮ ਕਿੰਨਾ ਕੁ ਫਖਰ ਹੁੰਦਾ ਵੀ ਹਾਂ ਵੀ
ਤੇ ਅਸੀਂ ਲਗਭਗ ਜਿਵੇਂ ਮੈਨੂੰ ਲਗਭਗ ਦੋ ਤੋਂ ਤਿੰਨ ਸਾਲ ਹੋਏ ਨੇ ਅੱਜ ਸੇਵਾ ਕਰਦੇ ਨੂੰ।
ਹਾਂਜੀ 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 ਹਾਂਜੀ
ਬੜਾ ਮਾਣ ਮਹਿਸੂਸ ਕਰਦੇ ਹਾਂ ਵੀ ਅਸੀਂ ਇਸ ਲਾਈਨ 'ਤੇ ਜੁੜੇ ਹਾਂ, ਸਾਨੂੰ ਮੌਕਾ ਮਿਲ ਰਿਹਾ ਹੈਗਾ ਐਡੀ ਵੱਡੀ ਸੇਵਾ ਕਰਨ ਦਾ, ਕਿਉਂਕਿ ਇਹ ਸੇਵਾ ਕਰਦਾ ਕਿਸੇ ਵਿਰਲੇ ਵਿਰਲੇ ਨੂੰ ਮੌਕਾ ਮਿਲਦਾ, ਨਾ ਹੀ ਕੋਈ ਕਿਸੇ ਤੋਂ ਕਰੀ ਜਾਵੇ।
ਹਾਂਜੀ ਹਾਂਜੀ ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਆਪਦਾ ਕੰਮ ਛੱਡ ਕੇ ਵੀ ਆਉਂਦਾ ਹੈਗਾ ਕੋਈ ਵੀ ਹੈਗਾ।
ਹਾਂਜੀ ਹਾਂਜੀ
ਤੇ ਬਾਕੀ ਐਡਾ ਵੱਡਾ ਸਥਾਨ ਹੈਗਾ, ਦੇਖੋ ਵੀ ਆਪਣੇ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਦੇ ਚਾਰ ਪੁੱਤਰ ਵਾਰਤੇ ਸਭ ਕੁਝ ਕਰਿਆ ਕਰਿਆ ਕਾਹਦੇ ਲਈ? ਆਪਣੇ ਸੀਸ ਲਈ ਕਰਿਆ ਹੈਗਾ। ਉਸ ਲਈ ਸਾਨੂੰ ਵੀ ਬੜਾ ਮਾਣ ਮਹਿਸੂਸ ਹੁੰਦਾ ਵੀ ਪਹਿਲਾਂ ਤਾਂ ਅਸੀਂ ਆਪ ਦਸਤਾਰ ਸਜਾਉਂਦੇ ਹਾਂ ਤੇ ਉੱਪਰੋਂ ਹੁਣ ਅਸੀਂ ਜਿਵੇਂ ਇਹਨਾਂ ਦੇ ਬੰਨ੍ਹ ਰਹੇ ਹਾਂ, ਬੱਚੇ ਬੱਚੀਆਂ ਬਹੁਤ ਆ ਰਹੇ ਨੇਗੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਸੀਂ ਇੱਥੇ ਦੋ ਤੇ ਤੀਜਾ ਦਿਨ ਅੱਜ ਸਾਡਾ ਸੇਵਾ ਕਰਦਿਆਂ ਦਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਸੀਂ ਬੱਚਿਆਂ ਦੇ ਦਸਤਾਰਾਂ ਬੰਨ੍ਹ ਚੁੱਕੇ ਹਾਂ।
ਸਹੀ ਗੱਲ ਹੈ।
ਹੋਰ ਵੀ ਬਹੁਤ ਜਿਵੇਂ ਸੰਗਤ ਵੀ ਸੇਵਾ ਕਰਦੀ ਹੈ ਬਹੁਤ,
ਮੀਂਹ ਉੱਤੋਂ ਪੈ ਰਿਹਾ ਤੇ ਲੋਕਾਂ 'ਚ ਬਹੁਤ ਸ਼ਰਧਾ, ਬਹੁਤ ਸ਼ਰਧਾ।
ਫੇਰ ਵੀ ਬਹੁਤ ਜ਼ਿਆਦਾ ਸ਼ਰਧਾ ਹੈ ਦੇਖੋ ਲੋਕ ਮੱਥਾ ਟੇਕਣ ਵਾਲਿਆਂ ਦੀ ਵੀ ਲਾਈਨ ਲੱਗੀ ਹੋਈ ਹੈ।
ਗੁੜੀਆ, ਤੁਹਾਡਾ ਕੀ ਨਾਮ ਆ?
ਮੁਸਕਾਨ।
ਮੁਸਕਾਨ, ਪਹਿਲਾਂ ਕਦੇ ਦਮਾਲਾ ਸਜਾਇਆ ਤੁਸੀਂ?
ਨਹੀਂ।
ਤੁਹਾਨੂੰ ਇੱਕ ਗੱਲ ਪਤਾ, ਤੁਸੀਂ ਦਮਾਲਾ ਸਜਾਉਣ ਨਾਲ ਅੱਜ ਤੋਂ ਮੁਸਕਾਨ ਕੌਰ ਬਣ ਗਏ?
ਨਹੀਂ ਪਤਾ।
ਇਹ ਆਪਾਂ ਨੂੰ ਪਤਾ ਹੋਣਾ ਬਹੁਤ ਜ਼ਰੂਰੀ ਗੱਲ ਆ। ਅੱਜ ਦਾ ਇਤਿਹਾਸ ਕੀ ਆ? ਜਿੱਥੇ ਆਪਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖੜੇ ਆ, ਅੱਜ ਦੇ ਇਤਿਹਾਸ ਬਾਰੇ ਗੱਲ ਕਰੀਏ ਤਾਂ ਅੱਜ ਦਾ ਇਤਿਹਾਸ ਕੀ ਆ?
ਅੱਜ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਸੀ।
ਬਿਲਕੁਲ ਸਹੀ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਸੀ।
ਹਾਂਜੀ।
ਛੋਟੇ ਸਾਹਿਬਜ਼ਾਦਿਆਂ ਦਾ ਨਾਮ ਕੀ ਸੀ?
ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ।
ਠੀਕ ਹੈ। ਤੇ ਮਾਤਾ ਦਾ ਨਾਮ ਕਿਆ ਸੀ?
ਬਹੁਤ
ਮਾਤਾ ਗੁਜਰੀ।
ਮਾਤਾ ਗੁਜਰ ਕੌਰ।
ਹਾਂਜੀ।
ਠੀਕ ਹੈ।
ਇਹ ਆਪਾਂ ਉਹੀ ਠੰਡੇ ਬੁਰਜ ਦੇ ਅੱਗੇ ਖੜੇ ਆ ਜਿਹੜਾ ਕਿ ਇੰਨੀਆਂ ਠੰਡੀਆਂ ਹਵਾਵਾਂ ਦਿੰਦਾ ਸੀ ਕਿ ਗਰਮੀ ਦੇ ਵਿੱਚ ਵੀ ਬੰਦਾ ਜੇ ਅੰਦਰ ਚੱਲ ਜਾਵੇ ਤਾਂ ਕੰਬ ਜਾਂਦਾ ਸੀ। ਹੁਣ ਆਪਾਂ ਪੂਰੇ ਕੱਪੜੇ ਪਾਈ ਖੜੇ ਆ, ਆਪਾਂ ਮਹਿਸੂਸ ਕਰ ਸਕਦੇ ਆ ਕਿ ਲੋਕ ਕੰਡੇ ਖੜੇ ਹੋ ਜਾਂਦੇ ਆ ਜੇ ਆਪਾਂ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਬਾਰੇ ਸੋਚੀਏ। ਜੋ ਕਿ ਇੱਥੇ ਘੁੰਮਣ ਫਿਰਨ ਆਉਂਦੇ ਆ ਗੁੜੀਆ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੋ ਮੇਲੇ ਦੇ ਰੂਪ ਦੇ ਵਿੱਚ ਆਉਂਦੇ ਆ? ਸਿਰਫ
ਤੁਹਾਡੀਆਂ ਸਹੇਲੀਆਂ ਨੇ ਇਹ ਨਹੀਂ ਕਿਹਾ ਵੀ ਨੂੰ ਮੇਲੇ ਚੱਲੇ ਹੋ ਜਾਂ ਸਭਾ ਚ ਆਹ ਲੈ ਕੇ ਆਏ ਹੋ, ਤੇ ਤੁਸੀਂ
ਮੇਲੇ ਤੇ ਚੱਲੇ ਹੋ ਤੁਸੀਂ, ਮੇਰੇ ਲਈ ਆਹ ਲੈ ਕੇ ਆਏ ਹੋ, ਉਹ ਲੈ ਕੇ ਆਏ ਹੋ, ਇਹਦੇ ਬਾਰੇ ਕੀ ਸੋਚਣਾ ਚਾਹੁੰਦੇ, ਤੁਹਾਡੀ ਕੀ ਥਿੰਕਿੰਗ ਆ?
ਨਹੀਂ, ਆਹ ਮੇਲਾ ਤਾਂ ਨਹੀਂ ਹੈਗਾ, ਇੱਕ ਤਰ੍ਹਾਂ ਦੀ ਇੱਥੇ ਇਕੱਠ ਹੈ ਜਿੱਥੇ ਅਸੀਂ ਆਏ ਹਾਂ, ਸ਼ਹੀਦੀ ਦਿਹਾੜੇ ਤੇ ਆਏ ਹਾਂ ਅਸੀਂ ਇੱਥੇ।
ਠੀਕ ਹੈ ਜੀ।
ਹਾਂਜੀ।
ਬਹੁਤ ਹੀ ਵਧੀਆ ਵਿਚਾਰ।
ਸਹੇਲੀਆਂ ਨੇ, ਫਰੈਂਡਾਂ ਨੇ ਇਹ ਨਹੀਂ ਕਿਹਾ ਵੀ ਹੁਣ ਦਮਾਲ ਨਹੀਂ ਨਹੀਂ ਦਮਾਲਾ ਸਾਹਿਬ ਮੰਨ ਲਿਆ ਵੀ ਹੁਣ ਨੱਕ ਦੇ ਵਿੱਚ ਕੋਕਾ ਨਹੀਂ ਪਾਉਣਾ ਹੈਗਾ, ਇਹ ਚੋਂ ਤੈਨੂੰ ਬੰਦ ਕਰਨਗੇ, ਇਹ ਹੋਊਗਾ।
ਸਹੇਲੀਆਂ ਤੋਂ ਅਸੀਂ ਦੂਰ ਆ, ਕੋਈ ਨਹੀਂ ਹੈ।
ਇਹ ਵਿੱਚੋਂ ਤੁਹਾਨੂੰ ਕੀ ਲੱਗਦਾ ਵੀ ਹੁਣ ਨੱਕ ਦੇ ਵਿੱਚ ਪਾਉਣਾ ਹਟ ਜਾਣਗੇ ਉਹ?
ਮੈਂ ਜੇ ਰੋਜ਼ ਬੰਨਾ ਤਾਂ ਕੱਢਣਾ ਪੈਣਾ ਹੈ ਨਾ।
ਹਾਂਜੀ।
ਤੁਸੀਂ ਕੀ ਸੋਚਿਆ ਕਿ ਸਿੱਖੀ ਦੇ ਵਿੱਚ ਤੁਸੀਂ ਆਓਗੇ?
ਵੀ ਆਪਦੇ ਮਨ ਦੀ ਮਾਲਾ ਬੰਨਿਆ ਵੀ ਤੁਸੀਂ ਸਿੱਖੀ ਦੇ ਵਿੱਚ ਆਉਣਾ ਪਸੰਦ ਕਰੋਗੇ, ਤੁਹਾਨੂੰ ਇਹ
ਅੱਜ
ਹਾਂਜੀ।
ਵਧੀਆ ਲੱਗਦਾ ਸਿੱਖੀ ਦੇ ਵਿੱਚ ਆਓਗੇ ਤੁਸੀਂ?
ਤੁਸੀਂ ਅੱਜ ਦਮਾਲਾ ਬੰਨਿਆ ਤਾਂ ਅਸੀਂ ਤੁਹਾਡੇ ਦੇ ਕੋਲ ਆਏ ਹਾਂ, ਤੁਹਾਡੀ ਇੰਟਰਵਿਊ ਲਈ ਆ।
ਬਿਲਕੁਲ, ਇਹਨਾਂ ਨੂੰ ਹੀ ਦੇਖਿਆ ਸੀ ਵੀਰੇ ਨੇ ਉੱਥੇ ਖੜਿਆਂ ਨੂੰ, ਤਾਂ ਇੱਥੇ ਆਏ ਆ, ਤਾਂ ਇਹਨਾਂ ਦੀ ਇੰਟਰਵਿਊ ਲੈਣ ਆਏ ਆ ਅਸੀਂ। ਬਹੁਤ ਵਧੀਆ ਲੱਗਿਆ, ਬਹੁਤ ਹੀ ਵਧੀਆ ਲੱਗ ਰਿਹਾ ਸਿੱਖੀ ਸਰੂਪ ਦੇ ਵਿੱਚ। ਭੈਣੇ, ਤੁਸੀਂ ਬਹੁਤ ਵਧੀਆ ਦਿਲਖਸ਼, ਜੋ ਕਿ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਤੁਸੀਂ ਪ੍ਰਣਾਮ ਇੱਕ ਸਿੱਖੀ ਰੂਪ ਦੇ ਵਿੱਚ ਆ ਕੇ ਕੀਤਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।